ਭੇਡਾਂ ਵਾਲਾ ਗੁਰੂ ਗਿਆਨ ਕਰਦਾ ਮੇਰੇ ਖੁੱਲ ਗਏ ਅੱਜ ਓਏ ਭਾਗ ਬਾਬਾ। ਕਾ ਦਰਸ਼ਨ ਹੋ ਗਏ ਸੱਚੇ ਭਗਵਾਨ ਵਾਲੇ, ਜਿਸ ਨੂੰ ਕਰਦਾ ਸੀ ਨਿਤ ਮੈਂ ਯਾਦ ਬਾਬਾ। ਤਾਂ ਔਰੰਗਜ਼ੇਬ ਰਾਜਾ ਥਾ ਬਹੁਤ ਜ਼ੁਲਮੀ, ਜਿਸ ਕਾ ਚੱਲਦਾ ਦਿੱਲੀ ਮਾ ਰਾਜ ਬਾਬਾ। ਆਸਾ ਰਾਮ ਕਹਿੰਦਾ ਚੌ ਚੜ ਗਿਆ, ਨਾ ਤਾਂ ਹੋਇਆ ਚਿੱਤ ਨਾਰਾਜ਼ ਬਾਬਾ। ਕਿਆ ਦੱਸਿਆ? ਖਿਆਲ ਕਰਨਾ। ਓ ਰਾਮ ਜਾ ਇੱਕੋ ਜੀਆਂ ਮਿਲੀਆਂ, ਭੇਡਾਂ ਵਾਲਾ ਐ ਖਿੜ ਗਿਆ ਜਿਵੇਂ ਖਿੜ ਗਈਆਂ ਫੁੱਲਾਂ ਦੀਆਂ ਕਲੀਆਂ। ਭੇਡਾਂ ਵਾਲਾ ਐ ਖਿੜ ਗਿਆ ਜਿਵੇਂ ਖਿੜ ਗਈਆਂ ਫੁੱਲਾਂ ਦੀਆਂ ਕਲੀਆਂ। ਭੇਡਾਂ ਵਾਲਾ ਐ ਖਿੜ ਗਿਆ ਜਿਵੇਂ ਖਿੜ ਗਈਆਂ ਫੁੱਲਾਂ ਦੀਆਂ ਕਲੀਆਂ। ਭੇਡਾਂ ਵਾਲਾ ਐ ਖਿੜ ਗਿਆ। ਓ ਕਹਿ ਦਿਆਂ ਬਿਆਨ ਕਰਾਰਾ।